ਅਨਮੋਲ ਗਗਨ ਵੱਲੋਂ ਅਸਤੀਫਾ ਦਿੱਤਾ ਗਿਆ ਸਰ, ਅੱਜ ਕੀ ਕਿਵੇਂ ਦੇਖਦੇ ਹੈਗੇ ਸਰ?
ਮੈਨੂੰ ਹਜੇ ਥੋੜਾ ਜਿਹਾ ਪਤਾ ਲੱਗਿਆ, ਜਾ ਕੇ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ।
ਪੰਜਾਬ ਦੀ ਸਿਆਸਤ ਦੇ ਵਿੱਚ ਜਿੱਥੇ ਇੱਕ ਨਵਾਂ ਭੂਚਾਲ ਆਉਂਦਾ ਹੈ ਤੇ ਆਮ ਆਦਮੀ ਪਾਰਟੀ ਤੋਂ ਵਿਧਾਇਕ ਤੇ ਮੰਤਰੀ ਰਹੇ ਅਨਮੋਲ ਗਗਨ ਮਾਨ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ। ਹਾਲਾਂਕਿ ਜਿੱਥੇ ਉਹ ਅਸਤੀਫਾ ਦਿੰਦੇ ਨੇ ਤਾਂ ਉਹਨਾਂ ਦੇ ਅਸਤੀਫੇ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਦਰਅਸਲ ਜਦ ਮੀਡੀਆ ਦੇ ਵੱਲੋਂ ਉਹਨਾਂ ਨੂੰ ਅਨਮੋਲ ਗਗਨ ਮਾਨ ਦੇ ਅਸਤੀਫੇ ਬਾਰੇ ਪੁੱਛਿਆ ਜਾਂਦਾ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਦੀ ਮੀਟਿੰਗ ਮਗਰੋਂ ਇਸ ਉੱਤੇ ਫੈਸਲਾ ਲਿਆ ਜਾਵੇਗਾ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਵੀ ਅਜੇ ਪਤਾ ਲੱਗਿਆ, ਯਾਨੀ ਕਿ ਹੁਣ ਇਸ ਅਸਤੀਫੇ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਸਪੈਂਸ ਬਰਕਰਾਰ ਨੇ ਕਿ ਅਸਤੀਫਾ ਮਨਜ਼ੂਰ ਹੁੰਦਾ ਹੈ ਜਾਂ ਜੇ ਅਸਤੀਫਾ ਮਨਜ਼ੂਰ ਹੁੰਦਾ ਹੈ ਤਾਂ ਅਨਮੋਲ ਗਗਨ ਮਾਨ ਜੋ ਇਹ ਕਹਿ ਚੁੱਕੇ ਨੇ ਕਿ ਉਹ ਸਿਆਸਤ ਛੱਡਣ ਜਾ ਰਹੇ ਨੇ, ਤਾਂ ਉਹਨਾਂ ਦਾ ਕੀ ਅਗਲਾ ਸਟੈਪ ਹੋਣ ਵਾਲਾ ਹੈ, ਤਾਂ ਇਹ ਜ਼ਰੂਰ ਦੇਖਣ ਵਾਲੀ ਗੱਲ ਰਹੇਗੀ। ਪਰ ਦੱਸ ਦਈਏ ਕਿ ਫਿਲਹਾਲ ਪੰਜਾਬ ਦੇ ਵਿੱਚ ਸਿਆਸੀ ਸਮੀਕਰਨਾਂ ਬਦਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਅਨਮੋਲ ਗਗਨ ਵੱਲੋਂ ਅਸਤੀਫਾ ਦਿੱਤਾ ਗਿਆ ਸਰ, ਅੱਜ ਕੀ ਕਿਵੇਂ ਦੇਖਦੇ ਹੈਗੇ ਸਰ?
ਮੈਨੂੰ ਹਜੇ ਥੋੜਾ ਜਿਹਾ ਪਤਾ ਲੱਗਿਆ, ਜਾ ਕੇ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ। ਹੋਇਆ ਚਾਰ ਮਹਿਲ ਕਲਾਂ ਹਲਕੇ ਦੀਆਂ, ਚਾਰ ਭਦੌੜ ਹਲਕੇ ਦੀਆਂ ਬੜੀਆਂ ਮਾਡਰਨ ਸ਼ਾਨਦਾਰ ਲਾਇਬ੍ਰੇਰੀਆਂ ਨੇ। ਤੁਸੀਂ ਵਿਜ਼ਿਟ ਵੀ ਕਰਕੇ ਆਏ ਹੋ ਤੇ ਜਿੱਥੇ ਬੱਚਿਆਂ ਨੂੰ ਨੌਲੇਜ ਦੀਆਂ ਕਿਤਾਬਾਂ ਜਾਂ ਫਿਕਸ਼ਨ ਜਾਂ ਫਿਰ ਹੋਰ ਜਿਹੜੀਆਂ ਵਿਸ਼ਿਆਂ ਦੀਆਂ ਕਿਤਾਬਾਂ ਮਿਲਣਗੀਆਂ, ਉੱਥੇ ਜਿਹੜੀਆਂ ਸਕੂਲ ਦੇ ਵਿਸ਼ਿਆਂ ਦੀਆਂ ਕਿਤਾਬਾਂ ਵੀ ਉਹ ਪੜ੍ਹ ਸਕਦੇ ਨੇ। ਕਈ ਵਾਰੀ ਘਰੇ ਮਾਹੌਲ ਨਹੀਂ ਬਣਦਾ ਪੜ੍ਹਨ ਦਾ, ਤਾਂ ਉਹ ਬੱਚੇ ਉੱਥੇ ਆ ਕੇ ਵੀ ਬਹਿ ਕੇ ਪੜ੍ਹ ਸਕਦੇ ਨੇ, ਜਿਹਦੇ ਨਾਲ ਸਿਟਿੰਗ ਵਧੂਗੀ। ਅਸੀਂ ਹੁਣ ਤੱਕ ਪੰਜਾਬ ਦੇ ਵਿੱਚ ਕਾਫੀ ਲਾਇਬ੍ਰੇਰੀਆਂ ਬਣਾਈਆਂ ਨੇ ਔਰ ਸਾਰੀਆਂ ਕਾਮਯਾਬ ਚੱਲ ਰਹੀਆਂ ਨੇ, ਧੂਰੀ ਹਲਕੇ 'ਚ ਵੀ ਔਰ ਜਗਰਾਉਂ ਵੀ। ਔਰ ਜਦੋਂ ਵੀ ਮੌਕਾ ਮਿਲਦਾ, ਅਸੀਂ ਚਾਹੁੰਦੇ ਹਾਂ ਕਿ ਇੱਕ ਸ਼ਾਨਦਾਰ ਲਾਇਬ੍ਰੇਰੀ ਹੋਵੇ ਜਿੱਥੇ ਜਿਹੜੀ ਮਰਜ਼ੀ ਉਮਰ ਦਾ ਬੰਦਾ ਉੱਥੇ ਜਾਵੇ। ਬੜਾ ਵਧੀਆ ਸ਼ਾਨਦਾਰ ਫਰਨੀਚਰ ਹੈ ਔਰ ਨਾਲ ਏਸੀ ਲੱਗੇ ਹੋਏ ਨੇ, ਬਾਥਰੂਮ ਨੇ, ਉੱਥੇ ਬਹੁਤ ਵਧੀਆ ਬੈਠਣ ਦਾ ਪ੍ਰਬੰਧ ਹੈ ਤੇ ਮੈਨੂੰ ਉਮੀਦ ਹੈ ਕਿ ਸਾਡੇ ਬੱਚੇ ਵੀ, ਸਾਡੇ ਹੋਰ ਪੰਜਾਬੀ ਵੀ ਜਿਹੜੇ ਨੇ, ਉਹ ਇਹਨਾਂ ਲਾਇਬ੍ਰੇਰੀਆਂ ਦਾ ਇਸਤੇਮਾਲ ਕਰਨ।
ਸਰ, ਅਨਮੋਲ ਗਗਨ ਵੱਲੋਂ ਅਸਤੀਫਾ ਦਿੱਤਾ ਗਿਆ ਸਰ, ਅੱਜ ਕੀ ਕਿਵੇਂ ਦੇਖਦੇ ਹੈਗੇ ਸਰ?
ਮੈਨੂੰ ਹਜੇ ਥੋੜਾ ਜਿਹਾ ਪਤਾ ਲੱਗਿਆ, ਜਾ ਕੇ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ।
ਅਨਮੋਲ ਗਗਨ ਵੱਲੋਂ ਅਸਤੀਫਾ ਦਿੱਤਾ ਗਿਆ ਸਰ, ਅੱਜ ਕੀ ਕਿਵੇਂ ਦੇਖਦੇ ਹੈਗੇ ਸਰ?
ਮੈਨੂੰ ਹਜੇ ਥੋੜਾ ਜਿਹਾ ਪਤਾ ਲੱਗਿਆ, ਜਾ ਕੇ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ।
ਭਦੌੜ ਹਲਕਾ ਲੰਮੇ ਸਮੇਂ ਬਾਅਦ ਸਿਆਸਤ ਦੇ ਵਿੱਚ ਆਇਆ ਜੀ, ਜਿਹੜੀ ਸਰਕਾਰ ਕੁਝ ਵਿਸ਼ੇਸ਼
ਭਦੌੜ ਨੂੰ ਤਾਂ ਕਦੇ ਵੀ ਜਵਾਬ ਨਹੀਂ ਦਿੱਤਾ ਸੀ। ਭਦੌੜ ਵਾਸਤੇ ਤਾਂ ਅਸੀਂ 48 ਕਰੋੜ ਰੁਪਏ ਤੱਕ ਲਈ ਪਾਣੀ ਦੇ ਜਿਹੜੇ ਚੈਨਲਾਈਜ਼ ਕਰਨ ਵਾਸਤੇ, ਕੱਸੀਆਂ ਸੂਇਆਂ ਵਾਸਤੇ, ਇੱਕ ਰਜਵਾਹੇ ਲਈ। ਸੋ ਭਦੌੜ ਵਾਲਿਆਂ ਲਈ ਤਾਂ ਜਾਨ ਹਾਜ਼ਰ ਹੈ, ਜੋ ਸਾਡੇ ਲਈ ਤਾਂ ਹਰ ਇਲਾਕਾ ਇੱਕੋ ਜਿਹਾ ਹੀ ਹੈ। ਸੋ ਭਦੌੜ, ਸ਼ਹਿਣਾ ਜਾਂ ਮੀਤ ਹੋਰਾਂ ਦਾ ਹਲਕਾ ਬਰਨਾਲਾ, ਸੋ ਅਸੀਂ ਕਦੇ ਵੀ ਜਵਾਬ ਨਹੀਂ ਦਿੱਤਾ ਕਿ ਇਸ ਕੰਮ ਨੂੰ। ਤਰੱਕੀ ਵਾਲੇ ਕੰਮਾਂ ਵਾਸਤੇ ਪੰਜਾਬ ਦੇ ਖਜ਼ਾਨੇ ਦੇ ਮੂੰਹ ਹਮੇਸ਼ਾ ਪੰਜਾਬੀਆਂ ਵੱਲ ਖੁੱਲੇ
ਮਾਨ ਸਾਹਿਬ, ਤੁਸੀਂ ਨਸ਼ੇ ਨੂੰ ਲੈ ਕੇ।